ਕੀ ਗੱਲ ਹੋਈ ਹੈ ਜਿਹੜੇ ਇਹ ਅੱਜ ਇਕੱਠੇ ਹੋਏ ਸੀ?
ਅੱਜ ਸਵੇਰੇ ਦੀ ਆਏ ਨੇ ਬਿਜਲੀ ਬੋਰਡ ਵਾਲੇ, ਕਹਿੰਦੇ ਕੱਚੇ ਮੁਲਾਜ਼ਮ ਆ ਇਹਨਾਂ ਨੇ। ਮੈਂ ਘੰਟਾ ਤੇ ਦੋ ਵੱਢ ਕੇ ਆ ਕੇ ਦੇਖਿਆ।
ਉਹਨਾਂ ਨੂੰ ਹੁਕਮ ਹੈ ਜੀ ਨੇ ਵੀ ਅਸੀਂ ਦਰਖਤ ਨੂੰ ਵੱਢੋ ਵੀ ਤਾਰਾਂ ਲੱਗ ਰਹੇ ਆਪਾਂ। ਮੈਂ ਕਿਹਾ ਵੀ ਉਹਨੇ ਇਹ ਕਿਹਾ ਵੀ ਸਾਡੇ ਥੱਲੋਂ ਵੱਢ ਦਿਓ। ਕਹਿੰਦਾ ਨਹੀਂ, ਉਹਨੇ ਤਾਂ ਕਿਹਾ ਸੀ ਉੱਪਰੋਂ ਵੱਢੋ। ਮੈਂ ਕਿਹਾ ਵੀ ਤੁਸੀਂ ਉਹਨੂੰ ਕਿਉਂ ਉਹਨੂੰ ਥੱਲੋਂ ਵੱਢਤਾ, ਤੁਸੀਂ ਉੱਪਰ ਚੜ੍ਹ ਕੇ, ਉਹ ਕਹਿੰਦਾ ਸਾਡੇ ਕੋਲ ਚੜ੍ਹਿਆ ਨਹੀਂ ਜਾਂਦਾ ਉੱਪਰ। ਮੈਂ ਕਿਹਾ ਉਹ ਪੌੜੀ ਲਾ ਲਓ, ਪੌੜੀ ਲਾ ਕੇ ਚੜ੍ਹ ਜਾਓ ਉੱਪਰ। ਇਹੀ ਗੱਲ ਹੋਈ ਸਾਡੀ ਆਉਣ ਜਾਣੀ ਤੋਂ ਰੋਕਤਾ। ਅੱਗੇ ਚਾਰ ਪੰਜ ਹੋਰ ਨੇ ਤੇ ਬਸ ਆਹ ਉਹ ਫਿਰ ਚਲੇ ਗਏ ਤੇ ਉਸ ਤੋਂ ਬਾਅਦ ਆਏ ਨਹੀਂ ਹੈਗੇ। ਹੁਣ ਅਸੀਂ ਚੌਕੀ ਗਏ ਸੀ, ਚੌਕੀ ਵਾਲਿਆਂ ਨੇ ਉਹਨਾਂ ਨੂੰ ਬੁਲਾਇਆ ਸੀ, ਸਾਨੂੰ ਵੀ ਬੁਲਾਇਆ ਸੀ, ਗਏ ਸਾਨੂੰ ਕੰਮ ਸੀ, ਗਏ ਨਹੀਂ ਹੈਗੇ। ਫਿਰ ਅਸੀਂ ਆ ਮੋਟਰ ਚਲਾਈ।
ਵੀ ਆਪ ਦਰਖਤ ਲਾਏ ਨੇ, ਸਾਨੂੰ ਗੌਰਮੈਂਟ ਨੇ, ਸਾਨੂੰ ਸਰਕਾਰ ਨੇ ਹੁਣੇ ਦਿੱਤਾ ਵੀ ਲਾਇਆ ਜੇ ਵਧੀਆ ਝੂਲਾ ਲਾ ਕੇ ਤੇ ਲਾਇਆ 300 ਪੌਦਾ ਲਾਇਆ ਸੀ ਮਤਲਬ ਟੈਂਕੀ ਤੇ ਵਧੀਆ ਲਾਇਆ ਸੀ।
ਕੀ ਨਾਮ ਅੰਕਲ ਆਪਣਾ?
ਸੁਲੱਖਣ ਸਿੰਘ।
ਕਿਹੜਾ ਪਿੰਡ ਹੈ?
ਹੀਰਾ ਕਲੋਨੀ ਬਹਾਦਰਗੜ੍ਹ।
ਕੀ ਗੱਲ ਹੈ ਜਿਹੜੇ ਰੁੱਖ ਕੱਟੇ ਗਏ ਉਹਦੇ?
ਇਹ ਸਵੇਰੇ ਆ 10:30 ਵਜੇ ਦੀ ਗੱਲ ਹੈ ਜੀ। ਆਪਣੇ ਬਿਜਲੀ ਬੋਰਡ ਵਾਲੇ ਮੁਲਾਜ਼ਮ ਸੀ, ਉਹਨਾਂ ਨੇ ਦਰਖਤ ਆ ਕੇ ਵੱਢ ਤੇ ਅਸੀਂ ਆ ਕੇ ਰੋਕਿਆ ਤੇ ਉਹ ਕਹਿੰਦੇ ਵੀ ਸਾਨੂੰ ਤਾਂ ਬਿਜਲੀ ਬੋਰਡ ਵਾਲਿਆਂ ਜੇਈ ਸਾਹਿਬ ਨੇ ਭੇਜਿਆ। ਤੇ ਜੇਈ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦਾ ਮੈਂ ਭੇਜਿਆ ਨਹੀਂ ਹੈਗਾ ਜੀ, ਮੈਂ ਤਾਂ ਕਿਹਾ ਇਹਨਾਂ ਨੂੰ ਉੱਪਰੋਂ ਉੱਪਰੋਂ ਛਾਂਗੋ, ਇਹਨਾਂ ਨੇ ਥੱਲੋਂ ਵੱਢਤੇ ਨੇ। ਪਰ ਰੋਕਣ ਦੇ ਬਾਵਜੂਦ ਕੱਲ੍ਹ ਦੋ ਦਰਖਤ ਪਹਿਲਾਂ ਵੱਢ ਲਏ ਮੇਰੇ ਆਉਣ ਤੋਂ, ਮੈਂ ਆ ਕੇ ਰੋਕਿਆ ਉਹਨਾਂ ਨੂੰ ਤੇ ਰੁਕ ਗਏ। ਤੇ ਹੁਣ ਅਗਲੀ ਜੋ ਹੋਊਗੀ ਕਾਰਵਾਈ ਦੇਖਣੇ ਆ।
ਜਦੋਂ ਵੱਢਣ ਆਏ ਤੇ ਬਿਜਲੀ ਲਾਉਣ ਵਾਲੇ, ਤੁਹਾਨੂੰ ਪਹਿਲਾਂ ਪੁੱਛਿਆ ਤੁਸੀਂ ਉਹਨਾਂ ਨੂੰ?
ਨਾ, ਸਾਨੂੰ ਕੋਈ ਪੁੱਛਿਆ ਨਹੀਂ, ਕਿਸੇ ਨੇ ਇੰਫੋਰਮੇਸ਼ਨ ਦਿੱਤੀ ਵੀ ਸਾਨੂੰ ਕਿਸੇ ਵੱਢਣ, ਕਿਸੇ ਪਿੰਡ ਦੇ ਪਤਵੰਤੇ ਸੱਜਣ ਨੂੰ ਕਿਸੇ ਨੂੰ ਨਹੀਂ ਦੱਸਿਆ ਹੈਗਾ, ਮੋਹਤਬਰ ਬੰਦੇ ਨੂੰ, ਨਾ ਕਿਸੇ ਨੂੰ ਵੱਢਣ ਦੇ ਬਾਰੇ।
ਤੁਸੀਂ ਮੌਜੂਦਾ ਸਰਪੰਚ ਹੋ, ਪਹਿਲਾਂ ਤੁਹਾਡੇ ਕੋਲ ਆਈ ਨਹੀਂ ਜਾਣਕਾਰੀ?
ਮੈਂ ਪਹਿਲਾਂ ਸਰਪੰਚ ਸੀ, ਸਾਡੇ ਅਜੇ ਵੋਟਾਂ ਨਹੀਂ ਪਈਆਂ ਹੈਗੀਆਂ, ਅਜੇ ਮੌਜੂਦਾ ਹੀ ਹੈ।
ਕਿਵੇਂ ਦੀ ਕਾਰਵਾਈ ਜਾਂਦੇ ਹੁਣ?
ਕਾਰਵਾਈ ਅਸੀਂ ਕਹਿੰਦੇ ਆ ਵੀ ਚਲੋ ਜੋ ਕਾਰਵਾਈ ਬਣਦੀ ਹੈ ਉਹਨਾਂ ਤੇ ਕੀਤੀ ਜਾਵੇ ਜਿੰਨਾ ਮੁਲਾਜ਼ਮ।
ਜੇਈ ਨਾਲ ਗੱਲ ਹੋਈ ਹੈ ਕੋਈ ਤੁਹਾਡੀ?
ਜੇਈ ਨਾਲ ਗੱਲ ਹੋਈ ਹੈ, ਜੇਈ ਕਹਿ ਰਿਹਾ ਜੀ ਮੈਂ ਤਾਂ ਕਿਹਾ ਨਹੀਂ ਹੈਗਾ ਜੀ, ਵੀ ਉਹਨਾਂ ਨੇ ਆਪਣੇ ਆਪ ਹੀ ਵੱਢੇ ਨੇ।
ਇੱਕ ਵਾਰ ਪੰਜਾਬ ਸਰਕਾਰ ਕਹਿ ਰਹੀ ਰੁੱਖ ਲਾਓ, ਮਤਲਬ ਵਾਤਾਵਰਨ ਬਚਾਉਣ ਨੂੰ ਕਹਿ ਰਹੀ, ਇੱਕ ਪਾਸੇ ਰੁੱਖ ਕੱਟੇ ਜਾ ਰਹੇ ਆ।
ਹਾਂ, ਇੱਕ ਪਾਸੇ ਸਰਕਾਰ, ਅਸੀਂ ਲਾਏ ਨੇ ਬੂਟੇ, ਅਸੀਂ ਵੀ ਲਾ ਰਹੇ ਹਾਂ, ਇੱਕ ਪਾਸੇ ਆ ਦੇਖੋ ਪਲੇ ਪਲਾਏ ਬੂਟੇ ਵਢਾ ਦਿੱਤੇ ਨੇ।